ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਸਮਾਣੇ ਜਾ ਰਹੇ ਤੇਗੇ, ਭਵਾਨੀਗੜ੍ਹ ਤੋਂ ਆਏ ਤੇ ਰਸਤੇ ਦੇ ਵਿੱਚ ਆਪਣਾ ਮਿੱਤਰ ਆ ਮੁੰਡਾ ਸੰਜੂ, ਉਹਨੇ ਨਵਾਂ ਕੰਮ ਖੋਲ੍ਹਿਆ ਗਾ ਬਾਈ ਨੇ ਕੁਲਚਿਆਂ ਦਾ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ ਨਹਿਰ ਪੈਂਦੀ ਆ ਫਤਿਹਗੜ੍ਹ ਛੰਨਾ ਟੱਪ ਕੇ, ਉਹ ਨਹਿਰ ਦੇ ਉੱਤੇ ਬਿਲਕੁਲ ਤੁਹਾਨੂੰ ਲੋਕੇਸ਼ਨ ਵੀ ਦੇ ਦਿੰਦੇ ਆ। ਤੇ ਆ ਇੱਧਰੋਂ ਭਵਾਨੀਗੜ੍ਹ ਤੋਂ ਰੋਡ ਆ ਰਿਹਾ ਹੈਗਾ, ਆਹ ਪੁਲ ਹੈਗਾ, ਠੀਕ ਹੈ ਜੀ। ਤੇ ਆਹ ਸਮਾਣੇ ਨੂੰ ਜਾ ਰਹੀ ਸੜਕ, ਇੱਕ ਸੜਕ ਜਾਂਦੀ ਹੈ ਇੱਥੋਂ ਛੋਟੀ ਭੱਟੀਵਾਲ ਨੂੰ ਨਹਿਰ ਦੇ, ਉਹਦੇ ਬਿਲਕੁਲ ਅੱਡੇ ਦੇ ਉੱਪਰ ਆਪਣਾ ਮੁੰਡਾ ਸੰਜੂ ਆ ਬਾਈ। ਇਹਨੇ ਵਿਚਾਰੇ ਨੇ ਨਵਾਂ ਕੰਮ ਖੋਲ੍ਹਿਆ ਗਾ ਕੁਲਚਿਆਂ ਦਾ। ਤੇ ਵੱਧ ਤੋਂ ਵੱਧ ਬਾਈ ਦੀ ਸਪੋਰਟ ਜ਼ਰੂਰ ਕਰਿਓ। ਇੱਥੇ ਤੁਸੀਂ ਆਉਂਦੇ ਹੋ ਤਾਂ ਸਪੈਸ਼ਲ ਰੁਕ ਕੇ ਬਾਈ ਕੋਲੇ ਤੁਸੀਂ ਨੇ ਜ਼ਰੂਰ ਕੁਲਚੇ ਖਾ ਕੇ ਜਾਣੇ ਨੇ। ਆ ਹੁਣੀ ਉਹ ਕਰੀਏ, ਬਾਕੀ ਦੇਖਦੇ ਆਂ। ਚਲੋ, ਆ ਸਾਹਮਣੇ ਸੈਟਅਪ ਆਗਾ ਸੰਜੂ ਦਾ ਲੱਗਿਆ ਹੋਇਆ। ਤੇ ਬਾਕੀ ਆ ਜਾਓ, ਕਰਦੇ ਆਂ ਗੱਲ। ਆਪਣਾ ਕੰਮ ਬਿਲਕੁਲ ਜਿਹੜਾ ਤਿਆਰ ਕਰ ਰਿਹਾ ਹੈਗਾ ਸੰਜੂ। ਸੰਜੂ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਫਿਰ ਕੁਲਚੇ ਕਰਦੇ ਨੂੰ ਇਹ?
ਇੱਥੇ ਜੀ ਮੈਨੂੰ ਹੋ ਗਏ ਜੀ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਹੁਣੀ ਕੰਮ ਸਟਾਰਟ ਕਰਿਆ ਨਵਾਂ ਹੀ?
ਹਾਂ ਜੀ।
ਅੱਛਾ, ਪਹਿਲਾਂ ਤਾਂ ਨਹੀਂ ਕਿਤੇ ਕਰਦਾ ਸੀਗਾ? ਕਰਦਾ ਸੀਗਾ?
ਨਾ ਜੀ।
ਪਹਿਲਾਂ ਨਹੀਂ ਕਿਤੇ ਕਰਦੇ, ਹਨਾ? ਹੁਣੀ ਹੋ ਗਿਆ। ਤੇ ਫਿਰ ਅੱਜ ਕੀ ਖਵਾ ਰਿਹਾ ਸਾਨੂੰ? ਸਪੈਸ਼ਲ ਕੁਲਚੇ ਖਵਾ ਰਿਹਾ?
ਹਾਂਜੀ।
ਤੇ ਸੰਜੂ ਆਪਾਂ ਨੂੰ ਸਪੈਸ਼ਲ ਕੁਲਚੇ ਖਵਾ ਰਿਹਾ। ਤੇ ਰਾੜ ਲਏ ਹੁਣ ਸੰਜੂ ਨੇ ਭਾਈ ਕੁਲਚੇ। ਤੇ ਉਸ ਤੋਂ ਬਾਅਦ ਛੋਲੇ, ਕਾਲਾ ਛੋਲਾ ਵਰਤਦਾ ਸੰਜੂ ਭਾਈ।
ਕਾਲੇ ਚਨੇ।
ਹਾਂ ਬਾਈ, ਤੂੰ ਕਾਲੇ ਚਨੇ ਹੁੰਦੇ ਨੇ ਕਿ ਕਾਲੇ ਛੋਲੇ ਹੁੰਦੇ ਨੇ?
ਕਾਲੇ ਚਨੇ।
ਕਾਲੇ ਚਨੇ ਹੁੰਦੇ ਨੇਗੇ। ਤੇਰੇ ਮੂੰਹ ਦੇ ਵਿੱਚ ਮੈਨੂੰ ਦਿਖ ਰਹੀਆਂ ਨੇ ਲਾਲਾਂ ਟਪਕ ਰਹੀਆਂ ਨੇ ਜਿਹੜੀਆਂ।
ਅੱਛਾ।
ਹਾਂ।
ਸਪੈਸ਼ਲ ਕੁਲਚਾ ਬਣਾ ਰਿਹਾ ਨਾ ਤਾਂ ਕਰਕੇ।
ਸਪੈਸ਼ਲ ਕੁਲਚੇ ਕਰਕੇ ਕਰਮਜੀਤ ਦੇ ਭਾਈ ਲਾਲਾਂ ਟਪਕ ਰਹੀਆਂ ਨੇ। ਤੇ ਆਹ ਦੇਖ ਲਓ ਭਾਈ, ਆਹ ਫੁੱਲ ਵਿਊ ਹੈਗਾ ਇਹ ਮੁੰਡੇ ਦੀ ਰੇਹੜੀ ਦਾ। ਆਹ ਦੇਖੋ, ਆਹ ਫੁੱਲ ਵਿਊ ਆ ਭਾਈ ਮੁੰਡੇ ਦੀ ਰੇਹੜੀ ਦਾ। ਤੇ ਆਹ ਬੱਸ ਸਟੈਂਡ ਹੈਗਾ, ਆਹ ਇਧਰੋਂ ਸਮਾਣੇ ਤੋਂ ਸੜਕ ਆਉਂਦੀ ਹੈਗੀ ਤੇ ਆਹ ਇੱਧਰ ਭਵਾਨੀਗੜ੍ਹ ਨੂੰ ਜਾਂਦੀ ਆ। ਇੱਥੇ ਆਹ ਮੁੰਡਾ ਜਿਹੜਾ ਸੰਜੂ ਖੜਦਾ ਗਾ ਆਪਣਾ। ਤੇ ਬਾਕੀ ਹੁਣ ਸੰਜੂ, ਕਿਹੜਾ ਪਿੰਡ ਹੈਗਾ ਤੇਰਾ?
ਬਲਿਆਲ।
ਬਲਿਆਲ। ਬਲਿਆਲ ਵੱਡੀ ਕਿ ਛੋਟੀ?
ਛੋਟੀ।
ਸੰਜੂ ਦਾ ਭਾਈ ਛੋਟੀ ਬਲਿਆਲ ਪਿੰਡ ਹੈਗਾ। ਤੇ ਬਹੁਤ ਵਧੀਆ ਨਾਈਸ ਮੁੰਡਾ ਹੈਗਾ ਇਹ। ਫਿਰ ਪੜ੍ਹਾਈ ਤਾਂ ਹੋ ਗਈ ਪੂਰੀ ਸੰਜੂ, ਹੈਂ?
ਹਾਂਜੀ ਵੀਰੇ।
ਪਲੱਸ 2 ਹੋ ਗਈ ਕਿ BA ਹੋ ਗਈ?
10 ਪੜ੍ਹੇ।
ਅੱਛਾ, ਮੈਟ੍ਰਿਕ ਕਰ ਲਈ ਮੁੰਡੇ ਨੇ। ਇਹ ਹੁਣ ਆਪਾਂ ਖਾਂਦੇ ਆਂਗੇ ਬਾਈ ਦੇ ਕੁਲਚੇ ਸਪੈਸ਼ਲ, ਤੇ ਫਿਰ ਦਿੰਦੇ ਆਂਗੇ ਤੈਨੂੰ ਰਿਵਿਊ ਕਿੱਦਾਂ ਦਾ ਕੁਲਚਾ ਰਹਿੰਦਾ, ਕੀ ਗੱਲਬਾਤ ਆ। ਤੇ ਪਹਿਲਾਂ ਵੀ ਕਾਫੀ ਵਾਰੀ ਖਾਧੇ ਹੈਗੇ, ਤੇ ਬਾਕੀ ਆਇਆ ਜ਼ਰੂਰ ਕਰੋ ਬਾਈ ਕੋਲੇ, ਖੜ ਕੇ ਜ਼ਰੂਰ ਜਾਇਆ ਕਰੋ। ਤੇ ਬਹੁਤ ਵਧੀਆ ਮੁੰਡਾ ਇਹ। ਆਪਾਂ ਦੇਖਦੇ ਆਂਗੇ ਕਿੱਦਾਂ ਦਾ ਟੇਸਟ ਆ। ਬਹੁਤ ਵਧੀਆ, ਇੱਕ ਨੰਬਰ ਕੁਲਚਾ ਬਣਾਇਆ ਮੁੰਡੇ ਨੇ।
ਆਪਦੇ ਹੱਥ ਦੇ ਨਾਲ ਸੌਸ ਬਣਾਉਂਦਾ ਹੈਗਾ, ਰੈਡੀਮੇਡ ਸੌਸ ਨਹੀਂ ਹੁੰਦੀ, ਆਪਦੇ ਘਰ ਦੀ ਸੌਸ ਬਣਾਉਂਦਾ। ਕਿਵੇਂ ਲੱਗਿਆ ਬਾਈ?
ਬਹੁਤ ਬੈਸਟ।
ਐਨ ਟੇਸਟੀ ਹੈ ਨਾ? ਨਾ ਜ਼ਿਆਦਾ ਮਿਰਚਾਂ ਨੇ, ਜਿੱਦਾਂ ਦਾ ਹੈਗਾ ਤੇ ਬਹੁਤ ਟੌਪ ਦਾ ਬਣਾਇਆ ਹੈਗਾ। ਤੇ ਅਸੀਂ ਇਹੀ ਕਹਿੰਦੇ ਵੀ ਆਓ ਤੁਸੀਂ ਇੱਥੇ ਆ ਕੇ ਬਾਈ ਦੀ ਫੁੱਲ ਸਪੋਰਟ ਕਰੋ। ਬਹੁਤ ਮਿਹਨਤੀ ਹੈਗਾ ਮੁੰਡਾ, ਪੜ੍ਹਾਈ ਦੇ ਨਾਲ ਨਾਲ ਆਪਦਾ ਜਿਹੜਾ ਘਰ ਦਾ ਗੁਜ਼ਾਰਾ ਤੋਰਨ ਵਾਸਤੇ ਆ ਵੀ ਕੰਮ ਕਰ ਰਿਹਾ, ਕੁਲਚਿਆਂ ਦਾ ਵੀ ਕੰਮ ਕਰ ਰਿਹਾ। ਜਦੋਂ ਵੀ ਤੁਸੀਂ ਆਉਂਦੇ ਹੋਗੇ, ਸਮਾਣਾ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਨਹਿਰ ਪੈਂਦੀ ਹੈ, ਉਹ ਨਹਿਰ ਦੇ ਉੱਤੇ ਆ ਕੇ ਤੁਸੀਂ ਕੁਲਚੇ ਬਾਈ ਕੋਲ ਜ਼ਰੂਰ ਖਾ ਕੇ ਜਾਇਆ ਕਰੋ। ਤੇ ਹੁਣ ਲੈਣੇ ਹੈਗੇ ਆਪਾਂ ਸੰਜੂ ਕੋਲੋਂ ਆ ਗਿਆ। ਸੰਜੂ ਨੇ ਬਹੁਤ ਟੇਸਟੀ ਸਾਨੂੰ ਕੁਲਚੇ ਖਵਾਏ। ਤੇ ਚੱਲੀਏ ਆਪਾਂ ਹੁਣ, ਚਲੋ ਬਾਕੀ ਦੇਖਦੇ ਆਂਗੇ। ਚੱਲ ਠੀਕ ਹੈ ਸੰਜੂ।
ਠੀਕ ਹੈ ਵੀਰੇ।
ਤੇ ਸੰਜੂ ਮੁੰਡਾ ਬਹੁਤ ਵਧੀਆ ਭਾਈ, ਇਹਦੀ ਪੂਰੀ ਸਪੋਰਟ ਜ਼ਰੂਰ ਕਰਿਆ ਕਰੋ। ਤੇ ਹੁਣ ਚੱਲੀਏ ਫਿਰ ਆਪਾਂ। ਚੱਲ ਭਾਈ, ਮੋੜ ਸਾਡਾ ਮੋਟਰਸਾਈਕਲ। ਅੱਜ ਇਹ ਮੋਟਰਸਾਈਕਲ ਦਾ ਕੰਮ ਜਿਹਾ ਕਰਾਉਣਾ ਸੀਗਾ, ਅੱਜ ਉਹ ਦੂਜਾ ਘਰੇ ਰੱਖ ਕੇ ਆਏਗੇ। ਤੇ ਬਸ ਇੱਕ ਦੋ ਛੋਟੇ ਮੋਟੇ ਕੰਮ ਹੋਰ ਨੇਗੇ, ਉਹ ਵੀ ਨਿਬੇੜ ਕੇ। ਤੇ ਆਹ ਵਾਲ ਜੇ ਝੜ ਗਏ ਇੱਧਰਲੇ ਪਾਸੇ, ਇਹ ਵੀ ਹੁਣ ਲਵਾਈਏ। ਤੇ ਚਲੋ ਬਾਕੀ ਵੀਰੇ ਠੀਕ ਆ, ਆਪਾਂ ਕਰ ਦਿਆਂਗੇ ਵੀਡੀਓ ਬੰਦ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਚਲਦੀ ਚਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਵੀ ਲੋਕ ਨੇਗੇ ਉਹ ਵੀ ਦੇਖਣ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਦੱਬ ਦਿਓ, ਨਾਲ ਬੈਲ ਆਈਕਨ ਆ ਰਿਹਾ ਹੈਗਾ, ਜ਼ਰੂਰ ਦੱਬ ਦਿਓ। ਓਕੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਹਿਰ ਆ ਰਹੇ ਸੀਗੇ ਤੇ ਇੱਕ ਨਹਿਰ ਦੇ ਨਾਲ ਆਲੇ ਦੁਆਲੇ ਉਹ ਬਹੁਤ ਵਧੀਆ ਲੱਗਿਆ ਹੋਇਆ। ਨਹਿਰ ਦੇ ਵਿੱਚ ਇਹਨਾਂ ਨੇ ਸੋਲਰ ਪਲਾਂਟ ਲਾਇਆ ਹੋਇਆ ਹੈਗਾ ਤੇ ਸਾਨੂੰ ਬੜਾ ਵਧੀਆ ਲੱਗਿਆ। ਤੇ ਤੁਹਾਨੂੰ ਦਿਖਾਉਂਦੇ ਕਿ ਕਾਫੀ ਦੂਰ ਤੱਕ ਇਹਨਾਂ ਨੇ ਨਾ ਜਿਹੜੀ ਲਾਈਟ ਦੀ ਸਪਲਾਈ ਹੈਗੀ, ਇਹ ਹੋਰ ਪਾਸੇ ਜਗ੍ਹਾ ਨਾ ਘੇਰਨ ਨਾਲੋਂ ਇੱਥੇ ਠੀਕ ਹੈਗੀ। ਤੁਹਾਨੂੰ ਉਹ ਦਿਖਾਉਂਦੇ ਹੈਗੇ, ਬਣੇ ਰਹੋ। ਆਹ ਦੇਖੋ, ਆਹ ਜਿਹੜਾ ਸੋਲਰ ਸਿਸਟਮ ਲੱਗਿਆ ਹੈਗਾ ਨਾ, ਇਹਨਾਂ ਨੇ ਬਹੁਤ ਸੋਹਣਾ ਲਾਇਆ ਹੋਇਆ ਹੈਗਾ। ਲੱਗਿਆ ਵੀ ਨਹਿਰ ਦੇ ਬਿਲਕੁਲ ਉੱਪਰ ਹੋਇਆ, ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ। ਤੇ ਇਹਦੇ ਨਾਲ ਕਾਫੀ ਪਿੰਡਾਂ ਨੂੰ ਵੀ ਬਿਜਲੀ ਜਾਂਦੀ ਹੈ, ਗ੍ਰਿਡਾਂ ਨੂੰ ਵੀ ਜਾਂਦੀ ਹੈਗੀ। ਦੇਖੋ, ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਤਾਂ ਵੈਸੇ ਵੀਡੀਓ ਐਂਡ ਕਰਤੀ ਸੀ ਤੇ ਪਰ ਜਿਹੜੀ ਮੈਨੂੰ ਚੀਜ਼ ਵਧੀਆ ਲੱਗੀ, ਮੈਂ ਕਿਹਾ ਚਲੋ ਵੀਡੀਓ ਥੋੜ੍ਹੀ ਜਿਹੀ ਹੋਰ ਬਣਾ ਲਈਏ ਆਪਾਂ। ਤੇ ਦੇਖੋ, ਵਧੀਆ ਕਰ ਲਈ ਸੀਗੀ ਆਪਾਂ ਨੇ ਉਹ। ਵਧੀਆ ਹਨਾ ਕਰਮਜੀਤ, ਬਹੁਤ ਚੀਜ਼ ਬਣਾਈ ਹੈ ਇਹ।
ਬਹੁਤ ਵਧੀਆ। ਹਨਾ, ਸਾਰੇ ਪਿੰਡਾਂ ਨੂੰ ਲਾਈਟ ਜਾ ਰਹੀ ਹੈ। ਕਿੰਨੇ ਪਿੰਡਾਂ ਨੂੰ ਲਾਈਟ ਜਾਂਦੀ ਹੈ ਪਤਾ?
ਹਾਂ, ਇਹਦੇ ਚੋਂ 20-25 ਪਿੰਡਾਂ ਲਾਈਟ ਜਾਂਦੀ ਆ। ਇੱਕ ਗ੍ਰਿਡ ਲਵੇ 20-25 ਪਿੰਡ ਹੁੰਦੇ ਹੋਣਗੇ ਤੇ ਜਾਂਦੀ ਹੈਗੀ ਲਾਈਟ ਤਾਂ।